ਔਰ ਭਗਵੰਤ ਮਾਨ ਦਾ ਗੱਠਜੋੜ ਕੱਲਾ ਕਾਂਗਰਸ ਦਾ ਨਹੀਂ ਹੈ। ਭਗਵੰਤ ਮਾਨ ਦਾ ਗੱਠਜੋੜ ਦਿਨ ਦਾ ਤਾਂ ਕਾਂਗਰਸ ਨਾਲ ਹੈ ਤੇ ਰਾਤ ਦਾ ਭਾਜਪਾ ਨਾਲ ਹੈ। ਜਿੱਡਾ ਇਹ ਚਾਲੂ ਹੋਇਆ ਔਰ ਜਿੱਡੀ ਇਹਦੇ ਨਾਲ ਸੈਟਿੰਗ ਹੋਈ ਹੈ ਕਿ ਜਦੇ ਪਿੰਡਾਂ 'ਚ ਆਉਂਦੇ, ਇਸ ਗੱਲ ਦਾ ਸਵਾਲ ਕਰੋ ਕਿ ਭਗਵੰਤ ਮਾਨ ਨੇ ਇਹ ਪਰਚੇ ਕਿਉਂ ਨਹੀਂ ਦਿੱਤੇ। ਚੌਦਾਂ ਤੋਂ ਵੱਧ ਕਿਸਾਨ ਇਸ ਅੰਦੋਲਨ 'ਚ ਸ਼ਹੀਦ ਹੋਏ ਆ ਔਰ ਸ਼ਹੀਦ ਹੋਏ ਆ ਪੰਜਾਬ ਦੀ ਧਰਤੀ ਤੇ। ਤੇ ਨਾ ਸਮਝ ਲਿਓ ਕਿ ਕਾਂਗਰਸ ਤੇ ਆਪ ਦਾ ਗੱਠਜੋੜ ਹੈ। ਤੁਸੀਂ ਮੈਨੂੰ ਇੱਕ ਗੱਲ ਤਾਂ ਸਮਝਾਇਓ, ਮੈਨੂੰ ਨਹੀਂ ਸਮਝ ਆਉਂਦੀ ਹੈ ਕਾਂਗਰਸੀ ਤੇ ਝਾੜੂ ਵਾਲੇ ਕਿਸ ਮੂੰਹ ਨਾਲ ਵੋਟਾਂ ਮੰਗਣਗੇ ਇੱਕ ਦੂਜੇ ਦੇ ਉਲਟ। ਸਾਰੇ ਦੇਸ਼ 'ਚ ਗੱਠਜੋੜ ਹੈ। ਹਰਿਆਣੇ 'ਚ ਕੱਲ ਪ੍ਰੋਗਰਾਮ ਹੋਣਾ, ਉੱਥੇ ਭਗਵੰਤ ਮਾਨ ਨੇ ਕਾਂਗਰਸ ਦੇ ਹੱਕ 'ਚ ਪ੍ਰਚਾਰ ਕਰਨ ਜਾਣਾ। ਦਿੱਲੀ 'ਚ, ਬੰਗਲੌਰ 'ਚ ਜਿਹੜਾ ਪ੍ਰੋਗਰਾਮ ਹੁੰਦਾ, ਉੱਥੇ ਇੰਡੀਆ ਗਠਬੰਧਨ ਦੇ ਹੱਕ 'ਚ ਰਾਹੁਲ ਗਾਂਧੀ ਦੀ ਜਾ ਕੇ ਸਿਫਤਾਂ ਗਾਉਂਦਾ ਹੈ। ਤੇ ਜਦ ਉਸੇ ਰਾਹੁਲ ਗਾਂਧੀ ਨੇ ਟਿਕਟਾਂ ਇੱਥੇ ਜਦੋਂ ਕੈਂਡੀਡੇਟਾਂ ਨੂੰ ਦੇਣੀਆਂ ਨੇ, ਫਿਰ ਭਾਈ ਕਿਹੜੇ ਮੂੰਹ ਨਾਲ ਉਹਨਾਂ ਦੇ ਉਲਟ ਬੋਲੇਗਾ? ਕਿ ਲੋਕਾਂ ਨੂੰ ਤੁਸੀਂ ਮੂਰਖ ਸਮਝਦੇ? ਔਰ ਭਗਵੰਤ ਮਾਨ ਦਾ ਗੱਠਜੋੜ ਕੱਲਾ ਕਾਂਗਰਸ ਦਾ ਨਹੀਂ ਹੈ। ਭਗਵੰਤ ਮਾਨ ਦਾ ਗੱਠਜੋੜ ਦਿਨ ਦਾ ਤਾਂ ਕਾਂਗਰਸ ਨਾਲ ਹੈ ਤੇ ਰਾਤ ਦਾ ਭਾਜਪਾ ਨਾਲ ਹੈ। ਜਿੱਡਾ ਇਹ ਚਾਲੂ ਹੋਇਆ ਔਰ ਜਿੱਡੀ ਇਹਦੇ ਨਾਲ ਸੈਟਿੰਗ ਹੋਈ ਹੈ, ਦੱਸ ਦਿਓ ਜੇ ਮੇਰੀ ਗੱਲ ਗਲਤ ਹੈ। ਜੇ ਮੈਂ ਗਲਤ ਗੱਲ ਕਰਦਾ ਤੇ ਫਿਰ ਜਿਹੜਾ ਉਹ ਕਿਸਾਨ ਪ੍ਰੀਤਪਾਲ ਜਿਹਨੂੰ ਅਸੀਂ ਛੁਡਾ ਕੇ ਲਿਆਏ ਆ, ਉਹਦਾ ਜਬਾੜਾ ਭੰਨਤਾ, ਲੱਤਾਂ ਭੰਨਤੀਆਂ, ਸਿਰ ਪਾੜਤਾ, ਸਾਰਾ ਕੁਝ ਹੀ ਭੰਨਤਾ ਉਹਦਾ, ਤੇ ਉਹਨੂੰ ਜਾ ਕੇ ਫਿਰ ਹਾਈ ਕੋਰਟ ਕਿਉਂ ਕੇਸ ਪਾਉਣਾ ਪਿਆ? ਇਹ ਗੱਲ ਕਿਉਂ ਕਹਿਣੀ ਪਈ ਕਿ ਮੈਨੂੰ ਪੰਜਾਬ ਦੀ ਧਰਤੀ ਤੋਂ ਚੁੱਕਿਆ? ਤੇ ਪੰਜਾਬ ਦਾ ਹੋਮ ਮਿਨਿਸਟਰ ਕੌਣ ਹੈ? ਜੇ ਨਾ ਰਲਿਆ ਹੁੰਦਾ ਤੇ ਐਫ ਆਈ ਆਰ ਦਰਜ ਕਰਦਾ। ਹਾਈ ਕੋਰਟ ਨੂੰ ਇਹ ਗੱਲ ਕਹਿਣੀ ਪਈ ਕਿ ਭਾਈ ਜ਼ੀਰੋ ਐਫ ਆਈ ਆਰ ਕਿਉਂ ਦਰਜ ਕਰਦੇ ਹੋ ਤੁਸੀਂ, ਸਿੱਧੀ ਐਫ ਆਈ ਆਰ ਕਿਉਂ ਨਹੀਂ ਕੀਤੀ? ਸ਼ੁਭ ਕਰਨ ਜਿਹਦੇ ਮੱਥੇ 'ਚ ਗੋਲੀ ਵੱਜੀ ਹੋਵੇ, ਸਿਰ 'ਚ ਗੋਲੀ ਵੱਜੀ ਹੋਵੇ, ਸੱਤ ਦਿਨ ਉਹਦਾ ਪੋਸਟਮਾਰਟਮ ਦੀ ਰਿਪੋਰਟ ਨਾ ਆਵੇ, ਉਹਦੀ ਐਫ ਆਈ ਆਰ ਦਰਜ ਨਾ ਹੋਵੇ। ਅਖੀਰ 'ਚ ਉਹ ਕੇਸ ਵੀ ਕੋਰਟ 'ਚ ਗਿਆ। ਕੋਰਟ ਨੂੰ ਕਹਿਣਾ ਪਿਆ ਕਿ ਜਿਹੜੀ ਲਾਸ਼ ਬਰਾਮਦ ਹੋਈ, ਜੇ ਉਹ ਪੰਜਾਬ ਦੀ ਧਰਤੀ 'ਚ ਦਰਜ ਬਰਾਮਦ ਹੋਈ ਤੇ ਪਰਚਾ ਸਿੱਧਾ ਕਿਉਂ ਨਹੀਂ ਦਰਜ ਹੋਇਆ? ਤੇ ਫਿਰ ਦੱਸ ਦਿਓ ਮੈਨੂੰ ਕੌਣ ਰਲਿਆ ਤੇ ਕੌਣ ਨਹੀਂ ਰਲਿਆ। ਅਥਰੂ ਗੈਸ ਪੰਜਾਬ ਦੀ ਧਰਤੀ ਤੇ ਸਿੱਟੇ, ਜਿਹੜੀਆਂ ਗੋਲੀਆਂ ਨੇ, ਜਿਹਦੇ ਨਾਲ ਉਹ ਰਬੜ ਦੀਆਂ ਗੋਲੀਆਂ ਪੰਜਾਬ 'ਚ ਚਲਾਈਆਂ, ਸਿੱਧੀਆਂ ਗੋਲੀਆਂ ਠੋਕੀਆਂ ਗਈਆਂ, ਉਹ ਲੱਗੀਆਂ ਕਿੱਥੇ ਆ ਕੇ? ਪੰਜਾਬ ਦੀ ਧਰਤੀ ਤੇ। ਤੇ ਉਹਦਾ ਪਰਚਾ ਕਿਉਂ ਨਹੀਂ ਦਰਜ ਹੋਇਆ? ਤੇ ਫਿਰ ਇਹਨੂੰ ਕੀ ਕਹੋਗੇ? ਭਗਵੰਤ ਮਾਨ ਨੂੰ ਭਾਜਪਾ ਦਾ ਵੱਡਾ ਟਾਊਟ ਕਹੋਗੇ ਕਿ ਨਹੀਂ ਕਹੋਗੇ? ਦੱਸ ਦਿਓ ਮੈਨੂੰ। ਸਹਿਮਤ ਹੋ ਕਿ ਨਹੀਂ ਸਹਿਮਤ? ਮੈਂ ਗਲਤ ਗੱਲ ਕਰਦਾ? ਇਸ ਲਈ ਮੈਂ ਅੱਜ ਕਿਸਾਨ ਭਰਾਵਾਂ ਨੂੰ ਵੀ ਫੋਨ ਕਰ ਬੇਨਤੀ ਕਰਦਾ ਕਿ ਜਦੇ ਪਿੰਡਾਂ 'ਚ ਆਉਂਦੇ, ਇਸ ਗੱਲ ਦਾ ਸਵਾਲ ਕਰੋ ਕਿ ਭਗਵੰਤ ਮਾਨ ਨੇ ਇਹ ਪਰਚੇ ਕਿਉਂ ਨਹੀਂ ਦਿੱਤੇ? ਚੌਦਾਂ ਤੋਂ ਵੱਧ ਕਿਸਾਨ ਇਸ ਅੰਦੋਲਨ 'ਚ ਸ਼ਹੀਦ ਹੋਏ ਆ ਔਰ ਸ਼ਹੀਦ ਹੋਏ ਆ ਪੰਜਾਬ ਦੀ ਧਰਤੀ ਤੇ। ਤੇ ਪੰਜਾਬ ਦਾ ਹੋਮ ਮਿਨਿਸਟਰ, ਚੀਫ ਮਿਨਿਸਟਰ ਕੌਣ ਹੈ? ਉਹ ਦਿੱਲੀ ਦੇ ਮਤਹਿਤ ਨਹੀਂ ਹੈ, ਉਹ ਸੈਂਟਰ ਦੇ ਮਤਹਿਤ ਨਹੀਂ ਹੈ। ਇਹ ਆਜ਼ਾਦ ਸੂਬਾ, ਇਹ ਸੂਬੇ ਦੇ ਆਪਦੇ ਅਧਿਕਾਰ ਨੇ। ਤੇ ਜੇ ਇੱਥੇ ਕਿਸੇ ਨਾਲ ਧੱਕਾ, ਬੇਇਨਸਾਫੀ ਹੋਵੇ ਤੇ ਇਨਸਾਫ ਦੇਣਾ ਇੱਥੋਂ ਦੀ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਹੈ। ਔਰ ਮੇਰੇ ਤੋਂ ਪਹਿਲਾਂ